ਸੇਵਿਆ ਅਹਨ ਸੁਸਹਿਜ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵੈ ਸਿਫਤ ਖੁ ਸਮੰਦੀ ਨੂਰ ਅਰ ਸਹੰਕਰ ਸਹ ਤਦ ਰਠੀ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਐ ਸਭ ਨੰਦਾ ਦੀਸ ਸਜਣ ਸਚਾ ਪਾਤਸ਼ਾਹ ਸਿਰ ਸਾਹੰਦ ਜਿਸ ਤੋਂ ਪਾਸ ਬਹਿਠਿਆ ਸੋਹੀਆ ਸਬਨੰਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ সাহেব তনাসরী মহলা তিজা জো ਸਰ ਸੇਵਹਿ ਤਨ ਬਲ ਜਾ ਤਨ ਹਿਰਦੈ ਸਾਚ ਸਚਾ ਮੁਖ ਨਾ ਸਾਚੁ ਸਾਚੁ ਸਮਾਲੇਹ ਦੁਖ ਜਾਇ ਸਚ ਸਬਦ ਵਸੈ ਮਨ ਆਇ ਜੋ ਹਰਿ ਸੇਵਹਿ ਤਨ ਬਲ ਜਾ ਤਨ ਹਿਰਦੈ ਸਾਚ ਸਚਾ ਮੁਖ ਨਾ ਸਾਚ ਸਾਚ ਸਮਾਲੇ ਦੁਖ ਜਾਈ ਸਾਚ ਸਬਦ ਅਸਾ ਮਨ ਆਏ ਗੁਰ ਬਾਣੀ ਸੁਣਾ ਮੈਲ ਗਵਾਏ ਸਾਹਜੇ ਹਰ ਨਾਮ ਮਨ ਵਸਾਈ ਰਹਾ ਕੂੜਾ ਕੋਤ ਤ੍ਰਿਸ਼ਨਾ ਅਗਨ ਬੁਝਾਈ ਅਹੰਕਾਰ ਸੰਤ ਸਹਜ ਸੁਖ ਪਾਏ ਗੁਰ ਕਾ ਭਾਣਾ ਚੱਲ ਤਾ ਆਪ ਜਾਏ ਸਾਤ ਮਹਲ ਉਪਾਈ ਹਰ ਗੁਣ ਗਾਈ ਨਾ ਸ਼ਬਦ ਬੂਝੈ ਨਾ ਜਾਣ ਬਣੀ ਮਾਨਮੁਖ ਅੰਦੇ ਦੁੱਖ ਬਿਹਾਣੀ ਸਾਤ ਕੋ ਰ ਭੇਟੇ ਤਾ ਸੁਖ ਪਾਏ ਹਮਨ ਵਿਚ ਉਠਾ ਕਰਾਏ ਕਿਸ਼ਨ ਕਹੀਐ ਦਾਤਾ ਇਕ ਸੋਏ ਕਿਰਪਾ ਕਰੇ ਸਬਦ ਮੇਲਾ ਹੋਈ ਮੇਲਾ ਪ੍ਰੀਤਮ ਸਾਚੇ ਗੁਣ ਗਾਵਾ ਨਾਨਕ ਸਾਚੇ ਸਾਚਾ ਭਾਵਾ ਕਿਸ਼ਨਾ ਕਹੀਆ ਦਾਤਾ 100 ਕਿਰਪਾ ਕਰੇ ਸ਼ਬਦ ਮਿਲਾਵਾ ਹੋਏ ਮਿਲ ਪ੍ਰੀਤਮ ਸਾਚੇ ਗੁਣ ਗਾਵਾ ਨਾਨਕ ਸਾਚੇ ਸਾਚਾ ਭਾਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ